ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Jagtar Singh Randhawa, ਤੁਸੀਂ ਦੇਖ ਰਹੇ ਹੋ ਲੋਕਬਾਣੀ ਪੰਜਾਬੀ। ਦੋਸਤੋ ਦੇਖੋ, ਜਲ੍ਹਿਆਂ ਵਾਲੇ ਬਾਗ ਵਿੱਚ ਜਿੱਥੇ ਇੱਕ ਖੂਨੀ ਸਾਕਾ ਹੋਇਆ ਸੀਗਾ, ਇਹ ਉੱਥੋਂ ਦੀ ਤਸਵੀਰਾਂ ਨੇ। ਆ ਚਾਰ ਚੁਫੇਰੇ ਸੈਲਾਨੀ ਬਾਹਰੋਂ ਵੀ ਆਉਂਦੇ ਨੇ, ਆਪਣੇ ਪੰਜਾਬ ਦੇ ਲੋਕ ਨੇ ਜਿਹੜੇ ਇੱਥੇ ਦੇਖਣ ਆਉਂਦੇ ਨੇਗੇ। ਇੱਥੇ ਬ੍ਰਿਟਿਸ਼ ਸਰਕਾਰ ਵੱਲੋਂ ਨਿਹੱਥੇ ਲੋਕਾਂ 'ਤੇ ਗੋਲੀਆਂ ਚਲਾਈਆਂ ਗਈਆਂ ਸੀਗੀਆਂ। ਇੱਥੇ ਉਹ ਖੂਹ ਵੀ ਹੈ ਜਿੱਥੇ ਲੋਕਾਂ ਨੇ ਬਚਣ ਲਈ ਖੂਹ ਦੇ ਵਿੱਚ ਛਾਲਾਂ ਮਾਰਤੀਆਂ ਸੀਗੀਆਂ। ਇਹ ਉਹ ਖੂਹ ਹੈ ਜੀ ਜਿੱਥੇ ਨਿਹੱਥੇ ਲੋਕਾਂ ਨੇ ਆਪਣੀ ਜਾਨ ਬਚਾਉਣ ਲਈ ਇਹ ਖੂਹ ਦੇ ਵਿੱਚ ਛਾਲਾਂ ਮਾਰ ਦਿੱਤੀਆਂ, ਪਰ ਉਹ ਫਿਰ ਵੀ ਆਪਣੀ ਜ਼ਿੰਦਗੀ ਬਚਾ ਨਹੀਂ ਸਕੇ। 13 ਅਪ੍ਰੈਲ 1919 ਨੂੰ ਇਹ ਖੂਨੀ ਸਾਕਾ ਵਾਪਰਿਆ ਸੀਗਾ, ਜਦੋਂ ਬਰਤਾਨੀਆ ਸਰਕਾਰ ਨੇ ਨਿਹੱਥੇ ਲੋਕਾਂ ਉੱਪਰ ਗੋਲੀਆਂ ਚਲਾਈਆਂ ਸੀਗੀਆਂ। ਇੱਥੇ ਉਹ ਨਿਸ਼ਾਨ ਵੀ ਮੌਜੂਦ ਨੇ, ਜਿਹੜੇ ਗੋਲੀਆਂ ਦੇ ਨਿਸ਼ਾਨ ਕੰਧਾਂ ਦੇ ਵਿੱਚ ਵੀ ਲੱਗੇ ਹੋਏ ਨੇ, ਉਹ ਵੀ ਇੱਥੇ ਨਿਸ਼ਾਨ ਮੌਜੂਦ ਨੇ। ਇਹ ਉਹ ਕੰਧ ਹੈ ਜਿੱਥੇ ਗੋਲੀਆਂ ਦੇ ਨਿਸ਼ਾਨ ਸੰਭਾਲ ਕੇ ਰੱਖੇ ਹੋਏ ਨੇ। ਜਦੋਂ ਗੋਰੀ ਸਰਕਾਰ ਨੇ ਲੋਕਾਂ 'ਤੇ ਗੋਲੀਆਂ ਚਲਾਈਆਂ ਸੀਗੀਆਂ, ਇਹ ਗੋਲੀਆਂ ਇਹਨਾਂ ਕੰਧਾਂ ਦੇ ਵਿੱਚ ਲੱਗੀਆਂ ਸੀਗੀਆਂ, ਉਹ ਨਿਸ਼ਾਨ ਅੱਜ ਵੀ ਸੰਭਾਲ ਕੇ ਰੱਖੇ ਹੋਏ ਨੇ। ਇਹ ਦੂਸਰੀ ਕੰਧ ਹੈ ਜਿੱਥੇ ਗੋਲੀਆਂ ਦੇ ਨਿਸ਼ਾਨ ਸੰਭਾਲ ਕੇ ਰੱਖੇ ਹੋਏ ਨੇ। ਇਹ ਗੋਲੀਆਂ ਉਦੋਂ ਚਲਾਈਆਂ ਗਈਆਂ ਸੀਗੀਆਂ ਜਦੋਂ ਲੋਕ ਇੱਕ ਐਕਟ ਦਾ ਵਿਰੋਧ ਕਰਨ ਵਿੱਚ ਇਕੱਠੇ ਹੋਏ ਸੀਗੇ। 13 ਅਪ੍ਰੈਲ 1919 ਨੂੰ ਇਹ ਸਾਕਾ ਵਾਪਰਿਆ ਸੀਗਾ। ਪੰਜਾਬੀ ਲੋਕਾਂ ਲਈ ਇਹ ਇੱਕ ਦਰਦ ਭਰਿਆ ਹਾਦਸਾ ਸੀਗਾ। ਇਸ ਖੂਨੀ ਸਾਕੇ ਨੂੰ ਵੇਖਣ ਲਈ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਨੇ। ਆਹ ਤੋਂ ਦੇਖ ਰਹੇ ਹੋ ਤੁਸੀਂ ਕਿੰਨੇ ਲੋਕ ਨੇ ਜਿਹੜੇ ਇੱਥੇ ਅੱਜ ਵੀ ਇਹ ਖੂਨੀ ਸਾਕਾ ਵੇਖਣ ਲਈ ਆ ਰਹੇ ਨੇ। ਜੋ ਵੀ ਅੰਮ੍ਰਿਤਸਰ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਦਰਸ਼ਨਾਂ ਲਈ ਲੋਕ ਆਉਂਦੇ ਨੇ, ਉਹ ਜਲ੍ਹਿਆਂ ਵਾਲੇ ਬਾਗ ਨੂੰ ਜ਼ਰੂਰ ਵੇਖ ਕੇ ਜਾਂਦੇ ਨੇ।
ਹੋਰ ਹਾਂ।
ਇਹ ਅਮਰ ਜੋਤ ਹੈ ਜੀ, ਜੋ ਕਿ ਸ਼ਹੀਦਾਂ ਦੇ ਯਾਦਗਾਰ ਵਾਸਤੇ ਬਣੀ ਹੋਈ ਹੈ। ਇਹ ਉਹਨਾਂ ਦੀ ਯਾਦਗਾਰ ਹੈ ਜੋ ਇੱਥੇ ਸ਼ਹੀਦ ਹੋਏ ਸਨ 13 ਅਪ੍ਰੈਲ 1919 ਨੂੰ। ਜਿਨ੍ਹਾਂ ਨੇ ਇੱਥੇ ਸ਼ਹੀਦੀਆਂ ਪਾਈਆਂ, ਉਹਨਾਂ ਦੀ ਯਾਦ ਦੇ ਵਿੱਚ ਇਹ ਅਮਰ ਜੋਤ ਜਲਾਈ ਜਾ ਰਹੀ ਹੈ। ਅਸੀਂ ਅੰਮ੍ਰਿਤਸਰ ਸਾਹਿਬ ਦਰਸ਼ਨਾਂ ਲਈ ਆਏ ਸੀਗੇ। ਸਾਡਾ ਮਨ ਕੀਤਾ ਕਿ ਅਸੀਂ ਆਪਣੀਆਂ ਪੰਜਾਬ ਦੀਆਂ ਘਟਨਾਵਾਂ ਨੂੰ ਲੋਕਾਂ ਸਾਹਮਣੇ ਲਿਆਈਏ। ਸੋ ਥੋੜ੍ਹੀ ਜਿਹੀ ਕੋਸ਼ਿਸ਼ ਕੀਤੀ ਹੈਗੀ ਤੁਹਾਨੂੰ ਜਾਣਕਾਰੀ ਦੇਣ ਵਾਸਤੇ। ਜੇਕਰ ਵੀਡੀਓ ਵਧੀਆ ਲੱਗੀ ਤਾਂ ਸਬਸਕ੍ਰਾਈਬ, ਸ਼ੇਅਰ ਕਰਨਾ ਨਾ ਭੁੱਲਣਾ। ਮੈਂ ਤੁਹਾਡਾ ਆਪਣਾ Jagtar Singh Randhawa.